ਆ ਕੇ ਦੇਖ ਜਰਾ ਸਾਡਾ ਕੀ ਤੂੰ ਹਾਲ ਕਰਤਾ, ਐਨਾ ਕਬਰਾਂ ਦੇ ਨੇੜੇ ਇਕਬਾਲ ਕਰਤਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਪੇਸ਼ ਹੈ ਰਚਨਾ ਅੱਖਾਂ ਤੇਰੀਆਂ। ਨਾ ਮੈਂ ਰਾਂਝਾ ਹਾਂ ਤੇ ਨਾ ਹੀ ਆ ਤੂੰ ਹੀਰ ਕੁੜੀਏ, ਓ ਨਾ ਮੈਂ ਰਾਂਝਾ ਹਾਂ ਤੇ ਨਾ ਹੀ ਆ ਤੂੰ ਹੀਰ ਕੁੜੀਏ, ਅੱਖਾਂ ਤੇਰੀਆਂ ਨੇ ਕਰਤਾ ਫ਼ਕੀਰ ਕੁੜੀਏ, ਹੋ ਅੱਖਾਂ ਤੇਰੀਆਂ ਨੇ ਕਰਤਾ ਫ਼ਕੀਰ ਕੁੜੀਏ। ਹੋ ਐਨੇ ਹੋ ਗਏ ਦੂਰ ਦੂਰ ਹੋਏ ਵੱਖ ਵੀ ਨਹੀਂ, ਕੋਲ ਸਭ ਕੁਝ ਪੱਲੇ ਸਾਡੇ ਕੱਖ ਵੀ ਨਹੀਂ। ਹੋ ਐਨੇ ਹੋ ਗਏ ਦੂਰ ਦੂਰ ਹੋਏ ਵੱਖ ਵੀ ਨਹੀਂ, ਕੋਲ ਸਭ ਕੁਝ ਪੱਲੇ ਸਾਡੇ ਕੱਖ ਵੀ ਨਹੀਂ। ਉਹ ਕਿਹੜੇ ਮੋੜ ਤੇ ਲੈ ਆਈ ਤਕਦੀਰ ਕੁੜੀਏ, ਅੱਖਾਂ ਤੇਰੀਆਂ ਨੇ, ਹੋ ਅੱਖਾਂ ਤੇਰੀਆਂ ਨੇ ਕਰਤਾ ਫ਼ਕੀਰ ਕੁੜੀਏ। ਨਾ ਸਾਤੋਂ ਝੰਗ ਛੁੱਟਿਆ ਨਾ ਤੇਰਾ ਦਰ ਫੜਿਆ, ਨਾ ਚੂਰੀਆਂ ਨਾ ਬੇਲਿਆਂ ਚ ਬੱਗ ਚਰਿਆ। ਨਾ ਸਾਤੋਂ ਝੰਗ ਛੁੱਟਿਆ ਨਾ ਤੇਰਾ ਦਰ ਫੜਿਆ, ਨਾ ਚੂਰੀਆਂ ਨਾ ਬੇਲਿਆਂ ਚ ਬੱਗ ਚਰਿਆ। ਨਾ ਮੁੰਦਰ ਪਵਾਏ ਕੰਨ ਚੀਰ ਕੁੜੀਏ, ਅੱਖਾਂ ਤੇਰੀਆਂ ਨੇ, ਹੋ ਅੱਖਾਂ ਤੇਰੀਆਂ ਨੇ ਕਰਤਾ ਫ਼ਕੀਰ ਕੁੜੀਏ, ਹੋ ਅੱਖਾਂ ਤੇਰੀਆਂ ਨੇ ਕਰਤਾ ਫ਼ਕੀਰ ਕੁੜੀਏ। ਉਹ ਤੇਰੇ ਪਿਆਰੇ ਪਿਆਰੇ ਬੋਲ ਦੁਖਦਾਈ ਹੋ ਗਏ, ਉਹ ਤੇਰੇ ਹਾਸਿਆਂ 'ਚ ਹੱਸੇ ਕੀ ਸ਼ੁਦਾਈ ਹੋ ਗਏ। ਉਹ ਤੇਰੇ ਪਿਆਰੇ ਪਿਆਰੇ ਬੋਲ ਦੁਖਦਾਈ ਹੋ ਗਏ, ਤੇਰੇ ਹਾਸਿਆਂ 'ਚ ਹੱਸੇ ਕੀ ਸੁਦਾਈ ਹੋ ਗਏ। ਉਹ ਬਿਨ ਸੀਨਾ ਸਾਡਾ ਲੰਘੇ ਤੇਰੇ ਤੀਰ ਕੁੜੀਏ, ਅੱਖਾਂ ਤੇਰੀਆਂ ਨੇ, ਹੋ ਅੱਖਾਂ ਤੇਰੀਆਂ ਨੇ, ਹੋ ਅੱਖਾਂ ਤੇਰੀਆਂ ਨੇ ਕਰਤਾ ਫ਼ਕੀਰ ਕੁੜੀਏ, ਹੋ ਅੱਖਾਂ ਤੇਰੀਆਂ ਨੇ ਕਰਤਾ ਫ਼ਕੀਰ ਕੁੜੀਏ।
ਉਹ ਸੁਪਨੇ ਅੱਖਾਂ ਦੇ ਅੱਖਾਂ ਵਿੱਚ ਰਹਿ ਗਏ, ਉਹ ਲੁੱਟੇ ਕਾਫਲੇ ਦੇ ਵਾਂਗੂ ਪੈਰਾਂ ਭਾਰ ਬਹਿ ਗਏ। ਉਹ ਸੁਪਨੇ ਅੱਖਾਂ ਦੇ ਅੱਖਾਂ ਵਿੱਚ ਰਹਿ ਗਏ, ਲੁੱਟੇ ਕਾਫਲੇ ਦੇ ਵਾਂਗੂ ਪੈਰਾਂ ਭਾਰ ਬਹਿ ਗਏ। ਅਸੀਂ ਦਿਲ ਦੇ ਬਥੇਰੇ ਸੀ ਅਮੀਰ ਕੁੜੀਏ, ਹੋ ਅੱਖਾਂ ਤੇਰੀਆਂ ਨੇ, ਹੋ ਅੱਖਾਂ ਤੇਰੀਆਂ ਨੇ ਕਰਤਾ ਫ਼ਕੀਰ ਕੁੜੀਏ, ਹੋ ਅੱਖਾਂ ਤੇਰੀਆਂ ਨੇ ਕਰਤਾ ਫ਼ਕੀਰ ਕੁੜੀਏ। ਉਹ ਆ ਕੇ ਦੇਖ ਜਰਾ ਸਾਡਾ ਕੀ ਤੂੰ ਹਾਲ ਕਰਤਾ, ਉਹ ਐਨਾ ਕਬਰਾਂ ਦੇ ਨੇੜੇ ਇਕਬਾਲ ਕਰਤਾ। ਉਹ ਆ ਕੇ ਦੇਖ ਜਰਾ ਸਾਡਾ ਕੀ ਤੂੰ ਹਾਲ ਕਰਤਾ, ਐਨਾ ਕਬਰਾਂ ਦੇ ਨੇੜੇ ਇਕਬਾਲ ਕਰਤਾ। ਉਹ ਜਿਵੇਂ ਕਫਨ ਵੀ ਹੋਇਆ ਲੀਰੋ ਲੀਰ ਕੁੜੀਏ, ਅੱਖਾਂ ਤੇਰੀਆਂ ਨੇ, ਹੋ ਅੱਖਾਂ ਤੇਰੀਆਂ ਨੇ ਕਰਤਾ ਫ਼ਕੀਰ ਕੁੜੀਏ, ਹੋ ਅੱਖਾਂ ਤੇਰੀਆਂ ਨੇ ਕਰਤਾ ਫ਼ਕੀਰ ਕੁੜੀਏ। Thank you.